ਇੱਕ ਜੂਨ ਨੂੰ ਗੋਲੀਬਾਰੀ ਹੋਣ ਤੋਂ ਬਾਅਦ ਦੋ ਜੂਨ ਵਾਲੇ ਦਿਨ ਸਿੱਖ ਸੰਗਤਾਂ ਵਹੀਰਾਂ ਘੱਤ ਕੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਖਬਰ ਜਿਹੜੀ ਆ ਅੱਗ ਦੇ ਵਾਂਗ ਫੈਲ ਚੁੱਕੀ ਸੀ ਕਿ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਸੀਆਰਪੀਐਫ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਪ੍ਰਸ਼ਾਸਨ ਦੇ ਵੱਲੋਂ ਜਿੰਨੇ ਵੀ ਦੇਸ਼ ਭਰ ਦੇ ਵਿੱਚ ਅਖਬਾਰ ਚੱਲਦੇ ਸਨ, ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ। ਇੰਨਾ ਹੀ ਨਹੀਂ, ਹੋਰ ਤਾਂ ਹੋਰ ਜਿੰਨੇ ਵੀ ਵਿਦੇਸ਼ੀ ਜਿਹੜੇ ਪੱਤਰਕਾਰ ਸਨ, ਉਹਨਾਂ ਨੂੰ ਵੀ ਫਰਮਾਨ ਜਾਰੀ ਕਰ ਦਿੱਤੇ ਜਾਂਦੇ ਹਨ ਕਿ ਉਹ ਵੀ ਸੂਬੇ ਤੋਂ ਬਾਹਰ ਚਲੇ ਜਾਣ। ਸਾਰਾ ਦਿਨ ਕਰਫਿਊ ਲੱਗਿਆ ਰਹਿੰਦਾ ਹੈ ਅਤੇ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੱਲੋਂ ਸ਼ਾਮ ਛੇ ਵਜੇ ਇੱਕ ਰੇਡੀਓ ਦੇ ਉੱਪਰ, ਆਲ ਇੰਡੀਆ ਰੇਡੀਓ ਅਤੇ ਦੂਰਦਰਸ਼ਨ ਦੇ ਉੱਪਰ ਫਰਮਾਨ ਜਾਰੀ ਕੀਤਾ ਜਾਂਦਾ, ਜਿਸ ਦੇ ਵਿੱਚ ਉਹਨਾਂ ਨੇ ਅਕਾਲੀਆਂ ਨੂੰ ਕਿਹਾ ਕਿ ਜੇਕਰ ਮਨ ਦੇ ਵਿੱਚ ਕੋਈ ਸਵਾਲ ਜਾਂ ਸ਼ੱਕ ਬਾਕੀ ਹੈ ਤਾਂ ਆਓ ਰਲ ਕੇ ਬੈਠੀਏ ਅਤੇ ਹੱਲ ਲੱਭੀਏ। ਦੱਸ ਦਈਏ ਕਿ ਇਸ ਆਦੇਸ਼ ਤੋਂ ਪਹਿਲਾਂ ਹੀ ਜਿਹੜਾ ਪੰਜਾਬ ਅਤੇ ਚੰਡੀਗੜ੍ਹ ਨੂੰ ਫੌਜ ਦੇ ਹਵਾਲੇ ਕਰਨ ਦੇ ਹੁਕਮ ਜਾਰੀ ਹੋ ਗਏ ਸਨ।